ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਅਮਰਜੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਮੇਰੀਆਂ ਭੈਣਾਂ, ਸਾਰੇ ਮੇਰੇ ਵੀਰ ਠੀਕ ਠਾਕ ਹੋਵੋਗੇ। ਟਾਈਮ ਹੈ ਜੀ ਮਾਰਨਿੰਗ ਦਾ 6:45 ਦਾ ਤੇ ਅੱਜ ਦੁਪਹਿਰਾ ਆ ਗਿਆ, ਉੱਠਣ ਨੂੰ ਕਵੇਲਾ ਆ ਗਿਆ, ਸਾਰੇ ਕੰਮਾਂ ਨੂੰ ਕਵੇਲਾ ਹੋ ਗਿਆ।
ਰਾਤ ਮੈਨੂੰ ਤਾਂ ਉੱਥੇ ਗਰਮੀ ਲੱਗੀ ਗਈ ਖੂੰਜੇ 'ਚ।
ਉਰਾਂ ਨੂੰ ਕਰਦੇ, ਇੱਧਰਲੇ ਪਾਸੇ ਸੈੱਟ ਕਰਦੇ, ਮੇਜ਼ ਉਧਰਲੇ ਪਾਸੇ ਕਰ ਦਾਂਗੇ।
ਹਾਂ ਹਾਂ,
ਲੋ ਵਾਲੀ ਪੈਣ ਲੱਗ ਗਈ, 2 ਦਿਨ ਹੋ ਗਏ ਹੁਣ।
ਰਾਤ ਮੈਨੂੰ ਤਾਂ ਨੀਂਦ ਨਹੀਂ ਆਈ ਉੱਥੇ ਗਰਮੀ 'ਚ।
ਹੁਣ ਤਾਂ ਐ ਉਹ ਤਾਂ ਕਾਲੇ ਮਾਰਦੀ ਰਾਤ।
ਹਾਂ, ਤੂੰ ਮੇਰੇ ਵਾਲੇ ਥਾਂ ਪਈ ਫਿਰ, ਉੱਥੇ ਗਰਮੀ ਲੱਗੀ ਗਈ ਮੈਨੂੰ ਰਾਤ।
ਤੇ
ਮੈਂ ਜਦੋਂ ਤੂੰ ਉੱਠ ਕੇ ਆ ਗਈ ਫੇਰ ਪਿਆ ਮੈਂ ਫੇਰ ਤਾਂ ਤੇਰੇ ਵਾਲੇ ਥਾਂ ਉੱਥੇ।
ਹੁਣ ਨਾ ਸਾਰੀਆਂ ਭੈਣਾਂ ਹੀ ਉਲਝਣ ਤਾਣੀ ਚ ਪਿਆ ਕਰਨਗੀਆਂ। ਉਲਝਣ ਤਾਣੀ ਚ ਕਿਉਂ ਪਿਆ ਕਰਨਗੀਆਂ? ਕਿਉਂਕਿ 6 ਵਜੇ ਦੇ ਨਾਲ ਧੁੱਪ ਚੜਿਆ ਕਰੂ, ਐ ਕਿਹਾ ਕਰਨਗੀਆਂ ਚੁੱਲ੍ਹੇ ਕੰਨੀ ਜਾਈਏ ਕਿ ਗੋਹੇ ਕੰਨੀ ਜਾਈਏ ਕਿ ਪੋਚਿਆਂ ਕੰਨੀ ਜਾਈਏ ਕਿ ਕੱਪੜਿਆਂ ਕੰਨੀ ਜਾਈਏ। ਕੰਮ ਹੋ ਜਾਂਦੇ ਨੇ ਬਾਹਲੇ, ਇੱਕ ਖੇਤ ਹੁਣ ਲੇਬਰ ਚੱਲਿਆ ਕਰੂ, ਕੰਮ ਤਾਂ ਪੁੱਛੀ ਨਾ, ਸਾਰਾ ਦਿਨ ਹੀ ਨੀ ਮੁੱਕਿਆ ਕਰਨੇ। ਕੀ ਕਰੀਏ ਫਿਰ ਹੁਣ, ਕੰਮ ਬੰਦੇ ਦਾ ਕਰਮ ਹੈ। ਤੇ ਅੱਜ ਸੈੱਟ ਕਰਦੇ ਆ, ਮੈਂ ਕਰਿਆ ਹੀ ਤਾਂ ਹੁਣ ਝਾੜੂ ਪੋਚਾ ਤਾਂ ਉਹਦੀ ਸੈਟਿੰਗ ਜੀ ਕਰਦੇ ਆ ਜੀ। ਉਹ ਏਸੀ ਤਾਂ ਸਾਡੇ ਦੋ ਨੇ ਜੀ, ਅਸੀਂ ਇੱਕੋ ਹੀ ਲਾਉਣੇ ਆਂਗੇ ਹਜੇ, ਕਿਉਂਕਿ ਇੱਕ ਇਸ ਤਰ੍ਹਾਂ ਰੱਖ ਰੱਖਿਆ ਵੀ ਜਦੋਂ ਕੋਈ ਰਿਸ਼ਤੇਦਾਰ ਆਉਂਦਾ, ਭੈਣ ਭਾਈ ਆਉਂਦਾ, ਇੱਕ ਕਮਰੇ 'ਚ ਇੰਨੇ ਮੰਜੇ ਨਹੀਂ ਡਹਿੰਦੇ ਹੈਗੇ ਤੇ ਔਰੋਂ ਲਾ ਲਾਣੇ ਹੁੰਦੇ ਆਂਗੇ। ਉਹ ਅਸੀਂ ਇੱਕ ਕਮਰੇ 'ਚ ਪੈ ਜਾਣੇ ਸਾਰੇ, ਤੇ ਜਦੋਂ ਹਨਾ ਭੈਣ ਭਾਈ ਆਉਂਦੇ ਆ, ਜੇ ਆਪਾਂ ਉਹਨਾਂ ਨੂੰ ਅੰਦਰ ਪਾ ਕੇ ਆਪ ਬਾਹਰੇ ਪੈਂਦੇ ਆ, ਫਿਰ ਵੀ ਔਖਾ ਹੁੰਦਾ ਸੀਗਾ। ਤਾਂ ਕਰਕੇ ਆਪਾਂ ਦੋ ਏਸੀ ਲਵਾ ਲਏ। ਜੇ ਆਪਾਂ ਦੋਨੇ ਹੁਣ ਏਸੀ ਚਲਾਉਣੇ, ਅੱਧੇ ਉਹ 'ਚ ਪੈਣੇ, ਅੱਧੇ ਉਹ 'ਚ ਪੈਣੇ ਆ, ਫਿਰ ਤੁਹਾਨੂੰ ਪਤਾ ਜੀ ਮਹਿੰਗਾਈ ਹੈ, ਬਿੱਲ ਬਹੁਤ ਆਉਂਦਾ। ਅਸੀਂ ਇੱਕ ਉਹ 'ਚ ਹੀ ਪੈ ਜਾਣੇ ਆਗੇ ਕਮਰੇ 'ਚ, ਸਾਰੇ ਉੱਪਰ ਪੈ ਜਾਣੇ ਆ। ਅੱਜ ਉੱਥੇ ਸੈਟਿੰਗ ਜੀ ਕਰ ਲਾਂਗੇ ਸਾਰੇ ਮੰਜੇ ਬਿਸਤਰੇ, ਹੋਰ ਇੱਕ ਮੰਜਾ ਹੋਰ ਲਿਜਾਣਾ ਪਊਗਾ। ਜਦੋਂ ਕੋਈ ਭੈਣ ਭਾਈ ਆ ਜਾਂਦਾ ਫਿਰ ਅਸੀਂ ਦੋ ਕੰਮ ਦੋਨੇ ਚਲਾ ਲੈਣੇ ਆ, ਨਹੀਂ ਇੱਕ ਨਾਲ ਸਾਨੂੰ ਵਧੀਆ ਸਰਦਾ। ਹਾਂ, ਮੰਜੇ ਡਹਿ ਜਾਂਦੇ ਨੇ, ਤਿੰਨ ਜਣੇ ਬੈੱਡ ਤੇ ਪੈ ਜਾਣੇ, ਤਿੰਨ ਮੰਜੇ ਡਾਹ ਲੈਣੇ, ਉਹ ਸਾਡਾ ਵਧੀਆ ਸਰਦਾ। ਹੁਣ ਕਮਰੇ 'ਚ ਤਾਂ ਚੱਲ ਦੋ ਚ ਏਸੀ ਭਲਾਈ ਲਾਈ ਲਈਏ, ਫਿਰ ਬਿੱਲ ਦਾ ਔਖਾ ਹੋ, ਉਹ ਉਦੋਂ ਲਾ ਲਿਆ ਕਰਾਂਗੇ ਆਪਾਂ ਜਦੋਂ ਕੋਈ ਭੈਣ ਭਾਈ ਆ ਜਾਣ ਦੋ।
ਜੀ ਆਪਾਂ ਨੇ ਜਿਹੜੇ ਕੱਲ ਲਿਆਂਦੇ ਸੀਗੇ ਗੁਰਮੀਤ ਦੀ ਬੁਟੀਕ ਚੋਂ ਸੂਟ, ਤੁਹਾਨੂੰ ਉਹ ਦਿਖਾਉਣੇ ਆਂਗੇ। ਤੇ ਬਾਕੀ ਹੱਸਣ ਦੀਆਂ ਗੱਲਾਂ ਹੱਸਣ ਨਾਲ ਰਹਿ ਜਾਂਦੀਆਂ ਨੇ, ਹਨਾ ਜੀ। ਇੱਕ ਹੱਥ ਕੱਪੜੇ, ਇੱਕ ਹੱਥ ਪੈਸੇ, ਜੋ ਵੀ ਹਨਾ, ਨੋਕ ਝੋਕ ਭੈਣਾਂ ਦੀ, ਜੀਜੇ ਸਾਲੀ ਦੀ ਚੱਲਦੀ ਰਹਿੰਦੀ ਹੈਗੀ। ਤੇ ਵਾਹਿਗੁਰੂ ਜਿਵੇਂ ਸਾਡਾ ਪਿਆਰ ਬਣਿਆ ਚਾਰੇ ਭੈਣ ਭਰਾਵਾਂ ਦਾ, ਵਾਹਿਗੁਰੂ ਸਾਰਿਆਂ ਦਾ ਹੀ ਇਦਾਂ ਹੀ ਪਿਆਰ ਬਣਿਆ ਰਹੇ। ਤੇ ਇਹ ਨਹੀਂ ਹੈਗਾ ਵੀ ਅਸੀਂ ਪਿਆਰ ਹੀ ਹੈ, ਲੜ ਵੀ ਪੈਂਦੇ ਆ, ਪਰ ਲੜ ਕੇ ਸਾਡਾ ਤਾਂ ਗੁੱਸਾ ਅੱਧੇ ਘੰਟੇ ਦਾ ਘੰਟੇ ਦਾ ਹੁੰਦਾ, ਬਾਅਦ ਚ ਉਹਦੀ ਇੱਕ ਦੂਜੇ ਨੂੰ ਫੋਨ ਕਰ ਲੈਣਾ। ਲੜ ਬਸ, ਹਾਂ ਤੂੰ ਆ ਸੂਟ, ਮੈਂ ਆ ਸੂਟ, ਬਸ ਕੋਈ ਸਾਡਾ ਐ ਨਹੀਂ, ਪਿਆਰ ਬਹੁਤ ਹੈਗਾ। ਕਹਿੰਦੇ ਹੁੰਦੇ ਲੜਨ ਵੇਲਾ ਆਵੇ, ਵਿਸੜਨ ਵੇਲਾ ਨਾ ਆਵੇ। ਠੀਕ ਆ ਜੀ, ਚਲੋ ਆਪਾਂ ਦਿਖਾਉਣਾ। ਸਰਦਾਰ ਜੀਆਂ ਨੇ ਵੀ ਮੈਨੂੰ ਬਹੁਤ ਕਿਹਾ ਸੀਗਾ ਵੀ ਤੂੰ ਹੋਰ ਸੂਟ ਲੈ ਲੈ, ਪਰ ਇਕੱਠੇ ਲਿਆਂਦੇ। ਹੁਣ ਮੈਂ ਕਿਹਾ ਚਲੋ ਫੇਰ ਲੈ ਲਾਂਗੇ, ਹਨਾ। ਇਹ ਤਾਂ ਕਹਿੰਦੇ ਸੀਗੇ ਹੁਣ ਹੋਰ ਲੈ ਲਾ, ਹੋਰ ਲੈ ਲਾ, ਹੋਰ ਲੈ ਲਾ, ਪਰ ਹੁਣ ਤੁਸੀਂ ਭੈਣਾਂ ਪਲੀਜ਼ ਤੁਸੀਂ ਰੇਟ ਨਾ ਪੁੱਛਿਓ, ਕਿਉਂਕਿ ਰੇਟ ਮੈਂ ਉਹਨਾਂ ਨਾਲ ਕੋਈ ਨਹੀਂ ਕਰਿਆ। ਰੇਟ ਪਰ ਮੈਂ ਉਹਦੇ ਨਾਲ ਕੋਈ ਨਹੀਂ ਕਰਿਆ ਹੈਗਾ। ਤੇ ਜਿਵੇਂ ਬਸ ਲਾਊ ਠੀਕ ਆ, ਵੱਧ ਤਾਂ ਆਪਾਂ ਨੂੰ ਲਾਉਂਦੀ ਨਹੀਂ, ਜਿਹੜੇ ਰੇਟ ਆਇਆ ਚੱਲ ਹਨਾ, ਆਪਦਾ ਉਹ ਤਾਂ ਲੈਣਾ ਹੀ ਆ, ਉਹਦੇ ਕਿਹੜਾ ਘਰੇ ਫੈਕਟਰੀ ਲੱਗੀ ਆ ਕੱਪੜਿਆਂ ਦੀ, ਤੇ ਫਿਰ ਰਿਸ਼ਤੇਦਾਰੀ ਦਾ ਕੀ ਫਾਇਦਾ ਹੋਇਆ ਹਨਾ। ਚਲੋ ਜੀ ਆਪਾਂ ਦਿਖਾਉਣੇ ਆਂਗੇ ਸੂਟ ਸੋਹਣੇ ਸੋਹਣੇ, ਤੇ ਸਟਾਰਟ ਕਰਦੇ ਆ ਪਹਿਲਾਂ ਚੁੰਨੀਆਂ ਤੋਂ। ਇਹ ਨਾ ਮੇਰੇ ਕੋਲ ਸੂਤੀ ਚੁੰਨੀਆਂ ਬਿਲਕੁਲ ਨਹੀਂ ਸੀ ਹੈਗੀਆਂ, ਤੇ ਮੈਂ ਤਿੰਨ ਲੈ ਆਈ ਸੀ ਫਿਰ ਵੀ ਹਨਾ, ਸੁਖਮਨ ਹੋਰੀਆਂ ਟਿਊਸ਼ਨ ਤੇ ਜਾਂਦੀਆਂ ਸਕੂਟਰੀ ਲਈ, ਖੁੱਲੀਆਂ ਡੁੱਲੀਆਂ ਚੁੰਨੀਆਂ ਨੇ। ਪਰ ਰੇਟ ਨਾ ਪੁੱਛਿਓ ਮੈਨੂੰ, ਕਿਉਂ ਰੇਟ ਦਾ ਮੈਨੂੰ ਵੀ ਨਹੀਂ ਪਤਾ ਹੈਗਾ। ਠੀਕ ਆ ਜੀ, ਲੋ ਇੱਕ ਚੁੰਨੀ ਆ ਖੁੱਲੀ ਡੁੱਲੀ ਇਸ ਤਰ੍ਹਾਂ ਦੀ, ਤੇ ਇੱਕ ਚੁੰਨੀ ਆਹ ਵਾਲੀ ਹੈਗੀ ਖੁੱਲੀ ਡੁੱਲੀ ਇਸ ਤਰ੍ਹਾਂ ਦੀ। ਤੇ ਮੈਂ ਇਹਨਾਂ ਵਾਸਤੇ ਲਿਆਈ ਸੀ, ਸੁਖਮਨ ਨੇ ਤਾਂ ਬੇਫਿਟ ਕਰਤੀਆਂ। ਪਤਾ ਨਹੀਂ ਕੀ ਗੱਲ, ਸੁਖਮਨ ਫਿੱਕੇ ਫਿੱਕੇ ਰੰਗ ਜ਼ਿਆਦਾ ਭਾਲਦੀ ਹੈਗੀ, ਫਿੱਕੇ ਬੁਟੀਕ 'ਚ ਹੈ ਨਹੀਂ ਸੀ। ਤਿੰਨ ਚੁੰਨੀ ਸੀ ਆਹ, ਇੱਕ ਨਾਭੀ ਸੀ, ਮੈਨੂੰ ਨਾਭੀ ਵਧੀਆ ਨਹੀਂ ਲੱਗੀ, ਮੈਂ ਉਹ ਲੈ ਕੇ ਨਹੀਂ ਆਈ ਹੈਗੀ। ਤੇ ਆਹ ਚੁੰਨੀਆਂ ਨੇਗੀਆਂ, ਠੀਕ ਆ ਜੀ। ਤੇ ਇੱਕ ਆ ਮਹਿੰਦੀ ਹੈਗੀ ਇਹਦੇ ਨਾਲ ਇਸ ਤਰ੍ਹਾਂ ਦੀ, ਇਹ ਵੀ ਡਿਜ਼ਾਈਨ ਦਾ ਫਰਕ ਹੈਗਾ। ਇਹ ਹੈਗੀਆਂ ਨੇ ਤਿੰਨ ਚੁੰਨੀਆਂ ਸੂਤੀ, ਆਪਾਂ ਸੂਤੀ ਚੁੰਨੀਆਂ ਤੋਂ ਸ਼ੁਰੂ ਕਰਿਆ ਦਿਖਾਉਣਾ। ਤੇ ਚੱਲ ਜੇ ਇਹਨਾਂ ਨੇ ਵੀ ਨਹੀਂ ਲੈਣੀਆਂ, ਚੱਲ ਮੇਰੇ ਕੰਮ ਆ ਜਾਣਗੀਆਂ, ਚੁੰਨੀਆਂ ਤਾਂ ਚਾਹੀਦੀਆਂ ਹੀ ਚਾਹੀਦੀਆਂ ਨੇਗੀਆਂ। ਤਿੰਨ ਚਾਰ ਚੁੰਨੀਆਂ ਤਾਂ ਪਾਟ ਜਾਂਦੀਆਂ ਨੇ ਗਰਮੀ ਗਰਮੀ 'ਚ। ਮੇਰੇ ਕੋਲ ਹੁਣ ਸਾਰੀਆਂ ਚੁੰਨੀਆਂ ਪਾਟ ਗਈਆਂ ਤੇ ਕਾਮਨ ਨੇ ਲੈ ਕੇ ਦਿੱਤੀ ਪਿਛਲੇ ਸਾਲ ਮਗਰੋਂ ਜੋ ਉਹ ਰਹਿ ਗਈ, ਬਾਕੀ ਸਾਰੀਆਂ ਪਾਟ ਗਈਆਂ।
ਕੌਣ ਆ ਗਿਆ ਬਾਹਰ? ਲੋ ਜੀ, ਬਾਹਰ ਹਨਾ ਭੈਣਾਂ ਬੋਲਦੀਆਂ ਨੇ, ਤੁਹਾਨੂੰ ਆਵਾਜ਼ ਆਉਂਦੀ। ਆਹ ਚੁੰਨੀ ਦੀ ਆਪਾਂ ਤੈਅ ਕਰਦੀ, ਉਹਨਾਂ ਦੀ ਕਰਤੀ, ਫਿਰ ਖਲਾਰਾ ਜਿਹਾ ਬਾਹਲਾ ਪੈ ਜਾਂਦਾ ਗਾ। ਤੇ ਮੇਰੇ ਕੋਲ ਚੁੰਨੀਆਂ ਨਾ ਵਾਧੂ ਪਈਆਂ ਸੀਗੀਆਂ ਜਿਹੜੀਆਂ ਆਪਣੀਆਂ ਡਾਈ ਕਰੀਆਂ ਹੋਈਆਂ ਨੇ, ਪਰ ਮੇਰੇ ਖਿਆਲ ਹੀ ਨਹੀਂ ਰਿਹਾ ਹੈਗਾ ਵੀ ਮੈਂ ਲੈ ਜਾਂ ਘਰੋਂ ਵੀ ਸੂਟਾਂ ਨਾਲ ਮੈਚਿੰਗ ਹੋ ਜਾਣਗੀਆਂ। ਚਲੋ ਆਪਾਂ ਹਨਾ ਸੂਟ ਲੈਂਦੇ ਰਹਿਣਾ ਗੇ। ਔਰ ਫਿਰ ਲੱਗੇ ਆਹ ਚੁੰਨੀਆਂ ਲਿਆਂਦੀਆਂ ਨੇ ਮੈਂ ਡਾਈ ਸੂਟਾਂ ਨਾਲ, ਚਾਰ ਚੁੰਨੀਆਂ ਨੇ ਇਹ। ਇੱਕ ਆਹ ਚੁੰਨੀ ਹੈ, ਇੱਕ ਆਹ ਵਾਲੀ ਹੈ, ਇੱਕ ਆਹ ਵਾਲੀ ਹੈ, ਇੱਕ ਆਹ ਵਾਲੀ ਹੈ, ਤੇ ਬਾਕੀ ਦੋ ਨਾਲ ਸਮਝ ਲਾ ਉਹ ਨੇ। ਇਹ ਮੈਂ ਕੱਟ ਕੱਟ ਲੀਰਾਂ ਬੰਨ੍ਹਦੀ ਹਾਂ। ਹੁਣ ਮੈਂ ਭਿਉਂਗੀ ਸਾਰੇ, ਸਾਰੇ ਸੂਟ ਭਿਉਂ ਕੇ ਸੁੱਕਣੇ ਪਾਉਂਗੀ, ਕਿਉਂਕਿ ਕੱਲ੍ਹ ਨੂੰ ਸਿਲਾਈ ਕਰਨੇ ਦੇਊਂਗੀ। ਹੁਣ ਤਾਂ ਟਾਈਮ ਹੈ ਜਿਹੜਾ 4:15, 4:30 ਦਾ ਟਾਈਮ ਹੈਗਾ। ਤੇ ਇੱਕ ਵਾਲਾ ਆਹ ਵਾਲਾ ਸੂਟ ਆ, ਪਹਿਲਾਂ ਇਹੀ ਦੇਖ ਲਓ ਤੁਸੀਂ, ਇਹ ਬੀਬੀ ਦਾ ਹੈਗਾ, ਇਸ ਤਰ੍ਹਾਂ ਦਾ ਪ੍ਰਿੰਟ ਵਾਲਾ, ਸੋਹਣਾ ਸੋਹਣਾ, ਬੀਬੀ ਨੂੰ ਬਹੁਤ ਪਸੰਦ ਆਇਆ ਹੈਗਾ। ਤੇ ਸੂਟ ਇੱਕ ਵਾਲਾ ਆਹ ਵਾਲਾ ਗਾ, ਤੇ ਆਹ ਬਾਕੀ ਮੇਰੇ ਨੇਗੇ, ਇੱਕ ਆਹ ਵਾਲਾ ਮੇਰਾ। ਪਤਾ ਜਿਹੜੀ ਆਪਾਂ ਕੱਚੀ ਜਿਹੀ ਕਾਟਨ ਲੈ ਲੈਂਦੇ ਹਾਂ, ਉਹ ਨਾ ਆਪਣੇ ਗਲੇ ਤੋਂ ਪਾਟ ਜਾਂਦੀ ਆ, ਗਲੇ ਤੋਂ ਪਾਟ ਜਾਂਦੀ ਆ, ਚਾਕਾਂ ਕੋਲੋਂ ਪਾਟ ਜਾਂਦੀ ਆ। ਮੇਰੇ ਤਾਂ ਪਤਾ ਨਹੀਂ ਕਿਉਂ ਚਾਕਾਂ ਕੋਲੋਂ ਤੋਂ ਗਲੇ ਕੋਲੋਂ ਕੱਪੜਾ ਪਾਟ ਜਾਂਦਾ। ਇਸ ਤਰ੍ਹਾਂ ਇੱਕ ਇਹਦੇ ਨਾਲ ਮੈਚਿੰਗ ਸਲਵਾਰ ਹੈਗੀ, ਥੋੜ੍ਹੀ ਥੋੜ੍ਹੀ ਹਲਕੀ ਹਲਕੀ ਬਰੀਕ ਬਰੀਕ ਪ੍ਰਿੰਟ ਹੈ ਇਹ 'ਚ, ਸਲਵਾਰ 'ਚ। ਇਸ ਤਰ੍ਹਾਂ ਦਾ ਸੂਟ ਹੈ। ਤੇ ਇੱਕ ਸੂਟ ਇਹ ਮੇਰਾ ਹੋ ਗਿਆ, ਤੇ ਇੱਕ ਵਾਲਾ ਆਹ ਵਾਲਾ ਸੂਟ ਹੈਗਾ। ਤੇ ਜਿਹੜੀਆਂ ਮੇਰੀਆਂ ਭੈਣਾਂ ਗੁਰਮੀਤ ਕੋਲੋਂ ਆਰਡਰ ਕਰਦੀਆਂ ਨੇ, ਕੱਪੜੇ ਦਾ ਲੈਂਦੀਆਂ ਨੇਗੀਆਂ, ਤੇ ਉਹਨਾਂ ਨਾਲ ਮੇਰੇ ਜ਼ਰੂਰ ਕਿਸੇ ਨਾ ਕਿਸੇ ਭੈਣ ਨਾਲ ਸੂਟ ਮੈਚਿੰਗ ਹੋਏ ਹੋਣਗੇ। ਗੁਰਮੀਤ ਕਹਿੰਦੀ ਇਹਦੇ ਨਾਲ ਦੇ ਮੇਰੇ ਵਾਧੂ ਸੂਟ ਗਏ ਨੇ ਸਾਰੇ ਸੂਟਾਂ ਨਾਲ ਦੇ, ਬਸ ਥੋੜ੍ਹੇ ਥੋੜ੍ਹੇ ਜਿਹੇ ਰਹਿੰਦੇ ਤੇ ਦੋ ਦੋ ਚਾਰ ਕੁ ਚਾਰ ਸੂਟ ਜਿਹੜੇ ਕਹਿੰਦੀ ਲਿਆਈ ਤੀ ਸਾਰੇ ਵਿਕ ਗਏ। ਤੇ ਆਹ ਦੇਖੋ, ਇੱਕ ਵਾਲਾ ਆਹ ਵਾਲਾ ਸੂਟ ਹੈਗਾ, ਇਹਦਾ ਕਲਰ ਬਦਲਵੇਂ ਲੈ ਲਏ, ਡਿਜ਼ਾਈਨ ਬਦਲਵੇਂ ਲੈ ਲਏ, ਕੱਪੜੇ ਦਾ ਵੀ ਫਰਕ ਆ ਥੋੜ੍ਹਾ ਬਹੁਤਾ। ਇਹ ਨਾਲ ਮੈਚਿੰਗ ਸਲਵਾਰ ਆ, ਕਿਉਂ ਇਹ ਨਾਲ ਪਲੇਨ ਹੈ, ਇਹ ਨਾਲ ਵਿੱਚ ਬਰੀਕ ਪ੍ਰਿੰਟ ਹੈ ਛੋਟੀ ਬੂਟੀ ਦਾ, ਠੀਕ ਹੈ ਜੀ। ਇਹ ਨਾਲ ਬਰੀਕ ਪ੍ਰਿੰਟ ਆ ਛੋਟੀ ਬੂਟੀ ਦਾ। ਇੱਕ ਵਾਲਾ ਆਹ ਵਾਲਾ ਆ ਗਿਆ, ਇਹਦੇ ਨਾਲ ਵੀ ਸੈਲਫ ਪ੍ਰਿੰਟ ਜਿਹਾ ਵਿੱਚ, ਇਹਦੇ ਨਾਲ ਵਿੱਚ ਮੋਟਾ ਪ੍ਰਿੰਟ ਹੈ। ਇੱਕ ਜਿਹੜਾ ਮੈਨੂੰ ਅਮਰਤ ਨੇ ਲੈ ਕੇ ਦਿੱਤਾ ਸੀ ਇਹਦੇ ਨਾਲ ਦਾ, ਉਹ ਥੋੜ੍ਹਾ ਜਿਹਾ ਹੋਰ ਕੱਪੜਾ ਹੈਗਾ, ਤੇ ਉਹ 'ਚ ਵੀ ਸੈਲਫ ਪ੍ਰਿੰਟ ਜਿਹਾ ਸਲਵਾਰ ਦੇ ਵਿੱਚ। ਤੇ ਇਹਦੇ ਨਾਲ ਦੀ ਚੁੰਨੀ ਮੇਰੇ ਕੋਲ ਪਈ ਆ ਡਾਈ ਕਰੀ ਹੋਈ, ਮੈਂ ਵੀਡੀਓ 'ਚ ਲੈਣੀ ਹੁੰਦੀ ਆ ਚੁੰਨੀ ਪਿੰਕ ਜਿਹੀ ਆਹ।
ਰਾਣੀ ਸੇਟ ਜਰਾ ਆਹ ਵਾਲੀ, ਇਹਦੇ ਨਾਲ ਦੀ ਵੀ ਚੁੰਨੀ ਮੇਰੇ ਕੋਲੇ ਪਈ ਹੈ। ਠੀਕ ਆ ਜੀ, ਇਹ ਹੋ ਗਏ ਮੇਰੇ ਤਿੰਨ ਸੂਟ। ਠੀਕ ਆ, ਮੈਂ ਪੰਜ ਸੂਟ ਲਿਆਈ ਆਂ ਆਪਦੇ। ਇੱਕ ਵਾਲਾ ਆਹ ਵਾਲਾ ਸੂਟ ਹੈ, ਇਹ ਵਾਲਾ ਸੂਟ ਵੀ ਭੈਣਾਂ ਨੇ ਬਹੁਤ ਸਾਰੇ ਖਰੀਦੇ ਨੇ, ਆਹੀ ਸੂਟ ਰਹਿੰਦਾ ਸੀਗਾ ਤੇ ਇਹ ਮੈਂ ਚੱਕ ਲਈ। ਕਹਿੰਦੀ ਬਸ ਇਹਦੇ ਨਾਲ ਦਾ ਲਾਸਟ ਸੂਟ ਰਹਿ ਗਿਆ, ਸਾਰੇ ਸੇਲ ਹੋ ਗਏ, ਆਰਡਰ ਤੇ ਵਗ ਗਏ ਕਹਿੰਦੀ ਸਾਰੇ। ਤੇ ਇਹਦੇ ਨਾਲ ਦਿਖਾਉਣੀ ਤੁਹਾਨੂੰ ਖੁੱਲਾ ਡੁੱਲਾ ਦੁਪੱਟਾ ਤੇ ਭੈਣ ਦੇ ਬੁਟੀਕ ਦੀ ਇਸ ਤਰ੍ਹਾਂ ਆਰਾਮਦਾਰੀ ਹੁੰਦੀ ਆ, ਇਹ ਚੱਕ ਲਈ ਸੂਟ। ਤੇ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ, ਕਿਵੇਂ ਮਰਜ਼ੀ ਦੁੱਖ ਸੁੱਖ 'ਚ ਹਨਾ, ਕਿਵੇਂ ਮਰਜ਼ੀ ਆਉਣ ਜਾਣ 'ਚ ਪਾਈ ਜਾ। ਜੇ ਛੋਟਾ ਮੋਟਾ ਕੋਈ ਪ੍ਰੋਗਰਾਮ ਭਲਾ ਦੀ ਉਹ 'ਤੇ ਪਾ ਲਾ, ਗਰਮੀ 'ਚ ਹਨਾ ਹੈਵੀ ਸੂਟ ਕਢਾਈ ਵਾਲੇ ਨਹੀਂ ਪੈਂਦੇ। ਦੇਖੋ ਇੱਕ ਅੱਧਾ ਇਹਦੇ ਨਾਲ ਦਾ ਨਹੀਂ ਮੈਂ ਹੋਰ ਲੈ ਲੈਂਦੀ, ਹੈ ਨਹੀਂ ਸੀਗੇ। ਇਹ ਹੈਗੇ ਨੇ ਜੀ ਆਪਣੇ ਸੂਟ, ਰਹਿ ਗਿਆ ਇੱਕ ਸੂਟ, ਉਹ ਵੀ ਦਿਖਾਉਣਾ ਤੁਹਾਨੂੰ। ਜੇ ਮੇਰੇ ਸੂਟ ਤੁਹਾਨੂੰ ਪਸੰਦ ਨੇ ਕਮੈਂਟ ਜ਼ਰੂਰ ਕਰਿਓ। ਜਿਹੜੀਆਂ ਭੈਣਾਂ ਦੇ ਇਹੋ ਜਿਹੇ ਸੂਟ ਗੁਰਮੀਤ ਕੋਲ ਆਰਡਰ ਆਏ ਨੇ, ਚੱਲ ਤੁਹਾਡੇ ਨਾਲ ਦੇ ਹੋ ਜਾਣਗੇ। ਠੀਕ ਆ, ਇਸ ਤਰ੍ਹਾਂ ਦੇ ਸੂਟ ਨੇਗੇ। ਤੇ ਹੁਣ ਨਾ ਜਿਹੜੇ ਜਿਹੜੇ ਸੂਟ ਊਂ ਤਾਂ ਗੁਰਮੀਤ ਨੇ ਕਿਹਾ, ਕਹਿੰਦੀ ਸਾਰੇ ਹੀ ਭਿਉਂ ਲੇਂਗੇ ਤਾਂ ਵਧੀਆ ਹੈਗਾ ਪਾਣੀ ਦੇ ਵਿੱਚ, ਕਹਿੰਦੀ ਜਿਹੜਾ ਉਹ ਹੋ ਜਾਣਗੇ, ਚੜਨ ਚੁੜਨਗੇ ਉਹ ਚੜ ਜਾਣਗੇ ਪਹਿਲਾਂ, ਫਿਰ ਸਿਲਾਈ ਉਹੀ ਗੱਲ ਆ, ਗਲ ਪੈਣ ਵਾਲਾ ਕੰਮ ਹੋ ਜਾਂਦਾ। ਸਿਲਾਈ ਵੀ ਬਹੁਤ ਮਹਿੰਗੀ ਹੈਗੀ। ਇੱਕ ਵਾਲਾ ਆਹ ਵਾਲਾ ਸੂਟ ਹੈਗਾ ਤੇ ਆਹ ਵਾਲਾ ਸੂਟ ਹੈ। ਨਿੱਤ ਨਵਾਂ ਕੱਪੜਾ ਚੱਲਦਾ, ਨਿੱਤ ਨਵੇਂ ਪ੍ਰਿੰਟ ਚੱਲਦੇ ਨੇ ਹਨਾ। ਤੇ ਸਰਦਾਰ ਜੀ ਤਾਂ ਹਜੇ ਕਹਿੰਦੇ ਦੋ ਹੋਰ ਵੀ ਲੈ ਲੈ ਸੂਟ, ਮੈਂ ਕਿਹਾ ਚਲੋ ਹਨਾ ਫੇਰ ਲੈਤੇ ਜਾਣਗੇ, ਕਿਉਂਕਿ ਕੋਈ ਨਵਾਂ ਡਿਜ਼ਾਈਨ ਆ ਜਾਂਦਾ ਹੈਗਾ, ਫੇਰ ਲੈਤੇ ਜਾਣਗੇ ਇਸ ਤਰ੍ਹਾਂ। ਲੋ ਜੀ, ਇੱਕ ਆਹ ਪੰਜ ਸੂਟ ਮੇਰੇ ਨੇ, ਛੇਵਾਂ ਬੀਬੀ ਦਾ ਗਏ, ਛੇ ਸੂਟ ਹੋ ਗਏ। ਸਰਦਾਰ ਜੀ ਸਵੇਰ ਦੇ ਗਏ ਨੇ, ਉਹੀ ਗੱਲ ਹੈ ਹਨਾ, ਹਾਣੀ ਸੌਣੀ ਕਬੀਲਦਾਰੀ ਤੁਹਾਨੂੰ ਪਤਾ ਹੀ ਹੈ ਬਹੁਤ ਹੋ ਜਾਂਦੀ ਹੈਗੀ। ਤੇ ਪੈਸੇ ਕਿਵੇਂ ਸਵੇਰ ਦੇ ਉਹੀ ਗੱਲ ਹਾੜੀ ਸੌਣੀ ਹਨਾ, ਉੱਤਾ ਹੇਠਾਂ ਕਰਨਾ ਹੁੰਦਾ ਗਾ। ਸਵੇਰ ਦੇ ਗਏ ਹੋਏ ਨੇਗੇ ਤੇ ਹੁਣ ਆਏ ਨੇ, ਇਹਨਾਂ ਨੇ ਚਾਹ ਪੀਣੀ ਆ ਹਜੇ। ਤੇ ਬਾਕੀ
ਜਿਵੇਂ ਚਾਹ ਪੀਣ ਲੱਗੇ ਤਾਂ ਬੈਂਕ ਬੰਦ ਹੋ ਜਾਂਦੀ।
ਕਢਾ ਲਿਆਂਦੇ ਹੈ। ਇਹ ਤਾਂ ਬਸ ਘੰਟਾ ਦੋ ਘੰਟੇ ਨੇ।
ਉਹ ਹੁਣ ਫੜਾ ਦੂੰ 10 ਮਿੰਟਾਂ ਨੂੰ।
ਹਾਂ, ਘੰਟਾ ਦੋ ਘੰਟੇ ਨੇ।
ਘੰਟਾ ਡੇਢ।
ਉਹੀ ਗੱਲ ਹੈ ਨਾ, 6 ਮਹੀਨੇ ਦੀ ਕਮਾਈ ਹੁੰਦੀ ਹੈ, ਜੇ ਫੜ ਫੜ ਆਪਾਂ ਵਰਤੀ ਜਾਂਦੇ ਹਾਂ, 6 ਮਹੀਨੇ ਬਾਅਦ ਫਿਰ ਆਪਾਂ ਨੂੰ ਵੰਡਣੇ ਪੈਂਦੇ ਨੇ ਫੜ ਕੇ। ਚਲੋ ਆਈਂ ਆ ਵਾਹਿਗੁਰੂ ਹਨਾ ਸਭ ਦੀ ਆਈ ਚਲਾਈ ਚਲਾਈ ਜਾਵੇ। ਬਹੁਤ ਵਧੀਆ ਰੰਗ ਲੱਗੇ ਨੇ, ਵਾਹਿਗੁਰੂ ਸਭ ਦੇ ਰੰਗ ਲਾ ਕੇ ਰੱਖੇ ਹਨਾ। ਤੇ ਕਹਿੰਦੇ ਹੁੰਦੇ ਨੇ ਪੈਸਾ ਹੱਥਾਂ ਦੀ ਮੈਲ ਆ, ਭੈਣ ਭਾਈਆਂ ਦਾ ਪਿਆਰ ਰਹੇ ਜੀ, ਉਹ ਹੀ ਬਹੁਤ ਵੱਡੀ ਗੱਲ ਹੁੰਦੀ ਹੈਗੀ ਜੀ। ਤੇ ਲੋ ਜੀ, ਹੁਣ ਮੈਂ ਜਿਹੜੇ ਆ ਸੂਟ ਨੇਗੇ ਲਿਆਂਦੇ ਹੋਏ, ਇਹ ਮੈਂ ਪਾਣੀ ਦੇ ਵਿੱਚ ਭਿਉਂ ਕੇ ਰੱਖਦੀ ਹਾਂ, ਫਿਰ ਅੱਧਾ ਘੰਟੇ ਬਾਅਦ ਮੈਂ ਸੁੱਕਣੇ ਪਾ ਦੂੰਗੀ ਤੇ ਆਪਾਂ ਫਿਰ ਤੁਹਾਨੂੰ ਠਹਿਰ ਕੇ ਮਿਲਦੇ ਆਂਗੇ, ਠੀਕ ਆ? ਮੈਂ ਸਰਦਾਰ ਜੀ ਨੂੰ ਚਾਹ ਪਾਣੀ ਦੇ ਦਾਂ। ਹੁਣ ਆਪਾਂ ਨਾ ਇਹ ਤੋਂ ਬਾਅਦ ਮੇਰਾ ਕੰਮਾਂ ਦਾ ਟਾਈਮ ਹੋਇਆ ਪਿਆ, ਜਿਹੜਾ ਟਾਈਮ 4:30 ਹੋ ਗਏ, ਗੁਰਮਨ ਨੇ ਵੀ ਟਿਊਸ਼ਨ ਤੇ ਜਾਣਾ, ਇਹ ਤੋਂ ਬਾਅਦ ਵੀਡੀਓ ਵੀ ਨਹੀਂ ਬਣਨੀ। ਜੇ ਟਾਈਮ ਲੱਗਿਆ ਹੁਣ ਭਿਉਂ ਦੂੰ, ਨਹੀਂ ਸਵੇਰੇ ਭਿਉਂ ਕੇ ਸੁੱਕਣੇ ਪਾ ਦੂੰਗੀ ਸੂਟ। ਤੇ ਆਪਾਂ ਵੀਡੀਓ the and ਕਰਦੇ ਹਾਂ। ਜੇ ਤੁਸੀਂ ਹਨਾ ਇਹ ਗੁਰਮੀਤ ਭੈਣ ਦੀ ਬੁਟੀਕ ਤੋਂ ਸੂਟ ਖਰੀਦੇ ਹੋਏ ਨੇ।
ਕਿੱਥੋਂ ਲਿਆਈਆਂ, ਕਿਹਦੀ ਬੁਟੀਕ ਤੋਂ?
ਜੇ ਤੁਸੀਂ ਵੀ ਮੇਰੇ ਨਾਲ ਦੇ ਸੂਟ ਲੈਣੇ ਨੇ, ਬਹੁਤ ਸਾਰੇ ਪਏ ਨੇਗੇ, ਬਹੁਤ ਸਾਰੇ ਸੇਲ ਹੋ ਗਏ ਤੇ ਬਹੁਤ ਸਾਰੇ ਕੱਲ੍ਹ ਆਰਡਰ ਕੀਤਾ, ਹੋਰ ਆਉਣਗੇ। ਜੇ ਤੁਸੀਂ ਲੈਣੇ ਨੇ ਉਹਦੀ ਬੁਟੀਕ ਤੋਂ ਲੈ ਸਕਦੇ ਹੋ ਤੇ ਫਾਇਦਾ ਠਾ ਸਕਦੇ ਹੋ ਗਰਮੀਆਂ ਦੇ ਕੱਪੜਿਆਂ ਦਾ। ਫਾਇਦਾ ਤੇ ਕੀ ਹੈ, ਫਾਇਦਾ ਤਾਂ ਜੇਬ ਨਾ ਹੌਲੀ ਹੁੰਦੀ ਹੈ। ਜੇ ਤੁਹਾਡੇ ਕੋਲ ਜੇਬ ਹੌਲ, ਖਾਤੇ 'ਚ ਪੈਸੇ ਨੇ, ਭੈਣਾਂ ਦੇ ਜੇਬਾਂ 'ਚ ਪੈਸੇ ਨੇ, ਪਰਸ ਪੁਰਸ ਖਾਲੀ ਕਰ ਲਓ, ਆਰਡਰ ਕਰ ਦਿਓ ਸੂਟਾਂ ਲਈ। ਤੇ ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।